ਦੁਨੀਆ ਦੇ ਵਿੱਚ ਬਈ ਤੁਸੀਂ ਇਨਕਾਊਂਟਰ ਗੈਂਗਸਟਰਾਂ ਦੇ ਆਮ ਤੌਰ 'ਤੇ ਬੜੇ ਦੇਖੇ ਹੋਣਗੇ, ਪਰ ਜਿਹੜਾ ਪਿਛਲੇ ਦਿਨੀਂ ਪਾਕਿਸਤਾਨ ਦੇ ਵਿੱਚ Faisal Jatt ਦਾ ਇਨਕਾਊਂਟਰ ਪੁਲਿਸ ਦੇ ਵੱਲੋਂ ਕੀਤਾ ਗਿਆ, ਉਸਨੇ ਬੱਚੇ ਬੱਚੇ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਉਸ ਦੇ ਇਨਕਾਊਂਟਰ ਤੋਂ ਪਹਿਲਾਂ ਜੋ ਉਸ ਦੇ ਬੋਲ ਸੀ ਉਹ ਸੋਸ਼ਲ ਮੀਡੀਆ 'ਤੇ ਅੱਜ ਵੀ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੇ ਆ ਅਤੇ ਉਸ ਦੇ ਮਰਨ ਤੋਂ ਪਹਿਲਾਂ ਦੀਆਂ ਵੀਡੀਓ ਵੀ ਕਈ ਸਾਹਮਣੇ ਆ ਰਹੀਆਂ। ਅਤੇ ਆਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਉਸ ਦੇ ਮਰਨ ਤੋਂ ਬਾਅਦ ਦੀ ਵੀਡੀਓ ਆ, ਕਿਵੇਂ ਉਸ ਦੇ ਘਰ ਨੂੰ ਜਿਹੜਾ ਛੱਲੀ ਛੱਲੀ ਕਰਕੇ ਰੱਖ ਦਿੱਤਾ। ਅਤੇ ਮਰਨ ਤੋਂ ਪਹਿਲਾਂ ਉਸ ਨੇ ਲਲਕਾਰ ਪਾਈ ਸੀ ਪੁਲਿਸ ਨੂੰ ਕਿ ਜੇ ਮੈਂ ਇੱਥੋਂ ਭੱਜਿਆ ਤਾਂ ਮੈਨੂੰ ਜੱਟ ਨਾ ਕਿਹੋ। ਉਸਦੇ ਇਹ ਜਿਹੜੇ ਡਾਇਲੋਗ ਆ ਅੱਜ ਵੀ ਸੋਸ਼ਲ ਮੀਡੀਆ 'ਤੇ ਬੜੀ ਤੇਜ਼ੀ ਨਾਲ ਫੈਲ ਰਹੇ ਆ।
ਤੇ ਦੱਸਿਆ ਜਾ ਰਿਹਾ ਹੈ ਕਿ 17 ਘੰਟੇ, ਲਗਭਗ 17 ਘੰਟੇ ਪਾਕਿਸਤਾਨੀ ਪੁਲਿਸ ਨੂੰ Faisal Jatt ਤੇ ਉਸਦੇ ਭਤੀਜੇ ਨੇ ਵਾਹਣੀ ਪਾ ਦਿੱਤਾ ਸੀ। ਤੇ ਦੇਖੋ ਬਈ ਕਿਸ ਤਰ੍ਹਾਂ ਵੀਡੀਓ ਦੇ ਵਿੱਚ ਤੁਸੀਂ ਪੁਲਿਸ ਨੂੰ ਜਿਹੜਾ ਹੈਲੀਕਾਪਟਰਾਂ ਦੇ ਨਾਲ ਉਸ 'ਤੇ ਹਮਲਾ ਕਰਨਾ ਪਿਆ ਤੇ ਉਸਦੇ ਘਰ ਨੂੰ ਜਿਹੜਾ ਤਾਰਿਆਂ ਦੀ ਲੋ ਬਣਾ ਤਾ। ਛੱਤ 'ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਾਈ ਜੀ ਇਹ ਗੋਲੀਆਂ ਦੇ ਨਿਸ਼ਾਨ ਇਸ ਤਰ੍ਹਾਂ ਵਰੇ, ਪੁਲਿਸ ਨੇ ਮੀਂਹ ਵਾਂਗੂ ਜਿਹੜਾ ਗੋਲੀਆਂ ਵਰ੍ਹਾ ਦਿੱਤੀਆਂ। ਵੀਡੀਓ ਦੇ ਵਿੱਚ ਦੇਖੋ ਬਈ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਪੁਲਿਸ ਆ ਉਸਦੇ ਘਰ ਨੂੰ ਘੇਰਾ ਪਾ ਕੇ ਉਸ ਦਾ ਜਿਹੜਾ ਇਨਕਾਊਂਟਰ ਕੀਤਾ ਗਿਆ। ਵੀਡੀਓ ਦੇਖ ਕੇ ਬਈ ਹੈਰਾਨੀ ਹੁੰਦੀ ਯਾਰ। ਤੇ ਦੱਸਿਆ ਜਾ ਰਿਹਾ ਹੈ ਕਿ ਜਿਹੜਾ Faisal Jatt ਸੀ ਉਹ ਵੱਡੇ ਪੱਧਰ 'ਤੇ ਸਮਗਲਿੰਗ ਕਰਦਾ ਸੀ, ਨਸ਼ਾ ਤਸਕਰ ਸੀ ਤੇ ਕੁਝ ਸਮਾਂ ਪਹਿਲਾਂ ਜਿਹੜਾ ਪੁਲਿਸ ਦੇ ਇੱਕ ਅਧਿਕਾਰੀ ਨੂੰ ਉਸਨੇ ਮਾਰ ਦਿੱਤਾ ਸੀ ਤੇ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਉਸ ਦਾ ਬਦਲਾ ਲੈਣ ਲਈ ਉਸ ਦਾ ਇਨਕਾਊਂਟਰ ਕੀਤਾ ਹੈ ਤੇ ਪੁਲਿਸ ਦੇ ਵੱਲੋਂ ਇਹ ਗੱਲ ਕਬੂਲੀ ਗਈ ਹੈ ਤੇ ਉਸ ਦਾ ਇਨਕਾਊਂਟਰ ਵੱਡੇ ਪੱਧਰ 'ਤੇ ਕੀਤਾ ਗਿਆ ਹੈ ਤੇ ਪੁਲਿਸ ਵੱਲੋਂ ਕਈ ਤਰ੍ਹਾਂ ਦੇ ਜਿਹੜੇ ਨਾਕਾਬੰਦੀ ਕਰਕੇ ਉਸ ਦਾ ਜਿਹੜਾ ਇਹ ਕਤਲ ਨੂੰ ਅੰਜਾਮ ਦਿੱਤਾ ਗਿਆ ਹੈ।